ਧੁੱਪ ਕਿਤਨਾ ਓਏ।
ਓ ਕਿੱਧਰ ਚੱਲ ਪਿਆ ਵਾਂ?
ਉਹ ਜਾਣਾ ਜੁਣਾ ਕੀ ਆ, ਬੰਦੇ ਲੱਗੇ ਸੀ, ਪੈਲੀ ਇਕੱਠੀ ਡੇ ਕਰਨ।
ਅੱਛਾ।
ਤੇ ਮੈਂ ਚੱਲ ਮਾੜਾ ਮੋਟਾ ਪਾਣੀ ਧਾਣੀ ਪੁੱਛ ਆਉਣਾ ਉਹਨਾਂ ਨੂੰ।
ਓਏ ਆਹੋ, ਇੱਕ ਤੇ ਮੀਂਹ ਪੈ ਜਾਂਦਾ ਈ ਰੋਜ਼।
ਓਏ ਆਹੋ, ਕੀ ਕਰਨਾ ਫਿਰ, ਉਹਨਾਂ ਵਿਚਾਰਿਆਂ ਨੇ ਵੀ ਤਾਂ ਚੁੱਕ ਲੈਣੀ ਸੀ ਨਾ।
ਤੇ ਰਿਹਾ ਕਿੱਥੇ ਆ? 3-4 ਦਿਨ ਹੋ ਗਏ, ਕਦੀ ਘਰ ਵੀ ਨਹੀਂ ਆਇਆ।
ਉਹ ਜਾਣਾ ਜੂਣਾ ਕਿੱਥੇ ਆ ਭਾ।
ਹਾਂ।
ਉਹ ਜੀਵਨ ਨੇ ਸੱਟ ਲਵਾਈ ਓ।
ਸੱਟ ਲਵਾਈ ਆ?
ਓਏ ਆਹੋ, ਅੰਦਰ ਕਿਤੇ ਨਾ ਵੱਜ ਗਈ ਉਹਦੇ ਨਾਲ ਮੇਜ਼ ਨਾਲ।
ਅੱਛਾ।
ਉਹ ਡਿੱਗ ਪਈ ਤੇ ਬਾਂਹ ਵਾ ਤੇ ਥੋੜਾ ਜਿਹਾ ਗਿੱਟਾ ਮਚਕੋੜਿਆ ਗਿਆ ਵਾ।
ਬਚਾਅ ਹੋ ਗਿਆ ਉਹਦਾ?
ਬਚਾਅ ਹੀ, ਹੁਣ ਦਵਾਈ ਦਵੂਈ ਤੇ ਲਿਆਂਦੀ ਆ, ਹੁਣ ਠੀਕ ਵਾ। ਇਹ ਆ ਵੀ
ਤੁਸੀਂ ਫੋਨ ਹੀ ਕਰ ਦਿੰਦੇ, ਕਿਤੇ ਪਤਾ ਪੁਤਾ ਲੈ ਲੈਂਦੇ।
ਉਹ ਫੋਨ ਕਰਦੇ ਉਦੋਂ ਦਾ ਉਹਦਾ ਹੀ ਖਿਆਲ ਰੱਖਣ ਡਿਆ, ਕੋਈ ਰਾਹ 'ਚ ਵੀ ਨਹੀਂ ਕੋਈ ਬੰਦਾ ਟੱਕਰਿਆ।
ਜਾ ਪਰ ਏਡਾ ਤੂੰ ਨਿਕੰਮਾ ਵਾ ਨਾ।
ਉਹ ਅੱਗੇ ਸ਼ਨੀ ਦੇ ਰਾਹ 'ਚ ਮਿਲ ਮੁਲ ਪੈਂਦਾ, ਉਦੋਂ ਦਾ ਵੀ ਨੀ ਲੱਭਾ ਮੈਨੂੰ।
ਤੁਸੀਂ ਮਾੜਾ ਦੱਸ ਦੇ ਤੇ ਸਹੀ ਯਾਰ।
ਉਹ ਚੱਲ ਕੋਈ ਨਹੀਂ, ਮੈਂ ਚੱਲ ਏਡਾ ਵੱਡਾ ਕਿਹੜਾ ਕੋਈ ਕੰਮ ਹੋਇਆ ਵਾ।
ਚੱਲ ਕੋਈ ਨਹੀਂ, ਮਾਰ ਆ ਤੂੰ ਗੇੜਾ।
ਆਹੋ।
ਤੇ ਲੈਨੇ ਆ ਪਤਾ ਉਹਦਾ, ਆਉਨੇ ਆ।
ਆ ਕੋਈ ਨੀ, ਮੈਂ ਵੀ ਆ ਗਿਆ ਇੱਧਰ, ਮੈਂ ਆਉਣ ਲੱਗਾ, ਘਰੇ ਹੀ ਆਉਣ ਲੱਗਾ।
ਜਾ ਮਾਰ ਕੇ ਗੇੜਾ ਆ ਤੇ ਫਿਰ ਅਸੀਂ ਆਉਨੇ ਆ, ਹੈਂ।
ਆ ਗਿਆ, ਚਲੋ ਠੀਕ ਆ, ਠੀਕ।
ਚੰਗੀ ਗੱਲ ਕੀਤੀ ਤੂੰ, ਦੱਸ। ਚੱਲ ਸੱਟ ਤਾਂ ਨਾ ਵਿਚਾਰੀ ਨੂੰ ਲੱਗਦੀ ਜੇ ਡਿੱਗ ਈ ਪਈ ਸੀ ਤੇ। ਇਹ ਤਾਂ ਮਾੜੀ ਗੱਲ ਹੋਈ ਏਦਾਂ। ਚਲੋ ਲਿਆਉਨੇ ਪਤਾ ਜਾ ਕੇ, ਕਰਦਾ ਮੈਂ ਗੱਲ। ਲੈ ਬਈ, ਅੱਜ ਕਾਹਦੀ ਸਬਜ਼ੀ ਬਣ ਰਹੀ ਆ?
ਅੱਜ ਲੱਗੀ ਜੇ ਮਾਂਵਾਂ ਛੋਲਿਆਂ ਦੀ ਦਾਲ ਬਣਾਉਣ।
ਅੱਛਾ।
ਹਾਂਜੀ।
ਏਦਾਂ ਕਰੀਂ ਫਿਰ, ਹੌਲੀ ਹੌਲੀ ਅੱਗ ਤੇ ਬਣਾਈਂ।
ਹਾਂ।
ਮੱਠੀ ਮੱਠੀ। ਮੈਂ ਤਾਂ ਨਾ ਚੁੱਲ੍ਹੇ ਤੇ ਬਣਾ।
ਕੋਈ ਨਹੀਂ, ਚੁੱਲ੍ਹੇ ਅੱਗ ਬਾਲ ਲੈਨੇ ਫਿਰ ਕੀ।
ਤੇ ਮਿਰਚਾਂ ਸੁੱਟ ਵਿੱਚ ਸਬੂਤੀਆਂ। ਹਾਂ। ਤੇ ਅਦਰਕ ਉਦਰਕ ਕੱਟ ਕੇ ਪਾ ਦੇ, ਹੈਂ।
ਅੱਛਾ, ਚੱਲ ਠੀਕ।
ਬਹੁਤ ਵਧੀਆ ਬਣੂਗੀ ਦਾਲ।
ਆਹੋ, ਨਹੀਂ, ਸਵਾਦ ਬਣਦੀ ਹੁੰਦੀ। ਮੈਂ ਤਾਂ ਹੀ ਆਖਿਆ ਮੈਂ ਟਾਈਮ ਨਾਲ ਲਸਣ ਲੁਸਣ ਛਿੱਲ ਲੈਨੀ ਆਂ।
ਨਾਲੇ ਮੇਰੀ ਗੱਲ ਸੁਣ। ਤੂੰ ਦੱਸਿਆ ਹੀ ਨਹੀਂਗਾ, ਆਂਹਦੇ ਜੀਵਨ ਨੂੰ ਸੱਟ ਲੱਗੀ ਆ।
ਸੱਟ ਲੱਗੀ? ਕਿੱਦਾਂ?
ਆ ਮਨਜਿੰਦਰ ਮਿਲਿਆ ਇੱਥੇ ਮੈਨੂੰ ਹੁਣ ਬੂਹੇ ਅੱਗੇ।
ਹਾਏ ਹਾਏ, ਸਾਨੂੰ ਤਾਂ ਪਤਾ ਹੀ ਨਹੀਂ ਆ।
ਪਤਾ ਹੀ ਨਹੀਂ ਤੁਹਾਨੂੰ?
ਪਤਾ ਹੁੰਦਾ ਭਲਾ ਮੈਂ ਜਾਂਦੀ ਨਾ?
ਕਹਿੰਦਾ ਉਹਦੀ ਬਾਂਹ ਤੇ ਵੀ ਸੱਟ ਲੱਗੀ ਆ ਤੇ ਗਿੱਟੇ ਤੇ ਵੀ ਲੱਗੀ ਆ।
ਹੱਦ ਹੋ ਗਈ ਇਹਨਾਂ ਵਾਲੀ, ਫੋਨ ਕਰਕੇ ਦੱਸ ਦਿੰਦੇ।
ਮੈਂ ਤਾਂ ਕਿਹਾ ਸੀ।
ਹਾਂ।
ਕਹਿੰਦਾ ਬਸ ਏਦਾਂ ਹੀ ਗੱਲੀਂ ਬਾਤੀਂ ਰਹੇ ਆ, ਹੁਣ ਦੱਸਨੇ ਆ, ਘੜੀ ਕੁ ਨੂੰ ਦੱਸਨੇ ਆ। ਮੈਂ ਕਿਹਾ ਚੰਗਾ ਬੰਦਾ ਤੂੰ।
ਹਾਏ, ਦੱਸ ਦਿੰਦੇ, ਚਲ ਓਦਾਂ ਵੀ ਤੇ ਨਵ ਨੂੰ ਸੱਦ ਲੈਂਦੇ ਤੇ ਫੋਨ ਕਰਦੇ, ਚੱਲ ਨਵ ਵੀ ਉਹਨਾਂ ਦਾ ਕੋਈ ਲਾਗੋਂ ਪਾਣੀ ਧਾਣੀ ਪੁੱਛ ਆਉਂਦੀ।
ਤੇ ਹੋਰ, ਮੈਂ ਕਿਹਾ ਚੱਲ ਸੱਟ ਤਾਂ ਨਾ ਵਿਚਾਰੀ ਦੇ ਲੱਗਦੀ, ਚੱਲ ਡਏ ਆਪਣਾ ਔਖਾ ਸੌਖਾ ਕੰਮ ਕਰਨ, ਹਨਾ।
ਚਲ ਉਹ ਤਾਂ ਗੱਲ ਮੈਂ ਤੁਹਾਡੀ ਮੰਨਨੀ ਆ, ਪਰ ਇਹਦੇ ਵੀ ਕੰਮ ਨਹੀਂ ਚੰਗੇ। ਘਰ ਤਾਂ ਬਣ ਡਿਆ ਪਿਆ, ਕਦੀ ਚੁੱਕ ਕੇ ਉਧਰ ਸਮਾਨ, ਕਦੀ ਚੁੱਕ ਕੇ ਉਧਰ, ਵੀ ਹੌਸਲਾ ਕਰ ਲੈ, ਬਣ ਜਾਏਗਾ ਤੇ ਫੇਰ ਅਰਮਾਨ ਨਾਲ ਸਮਾਨ ਲੈ ਆਵੀਂ।
ਦੱਸਾਂ ਗੱਲ ਕੀ ਆ, ਜਦੋਂ ਕੋਈ ਵੀ ਬੰਦਾ ਆਪਣੇ ਘਰ ਦਾ ਕੰਮ ਕਰਦਾ ਨਾ, ਉਹਨੂੰ ਚਾਅ ਬੜਾ ਹੁੰਦਾ ਵਾ। ਘਰ ਚੀਜ਼ ਹੀ ਇਹੋ ਜਿਹੀ ਆ, ਉਹਦੇ ਵੱਸ ਦਾ ਰੋਗ ਨਹੀਂਗਾ।
ਤੇ ਫਿਰ ਸੱਟ ਲਵਾ ਕੇ ਤੇ ਬਹਿ ਹੀ ਗਈ ਹੈ ਨਾ।
ਉਹ ਸੱਟਾਂ ਤੇ ਕਰਮਾਂ ਦੀਆਂ ਦੱਸ, ਉਹ ਕਹਿੰਦੀ ਮੇਰੇ ਸੱਟ ਲੱਗ ਜੇ, ਉਹੀ ਗੱਲ, ਘੜੀ ਕੁ ਪਿੱਛੋਂ ਸੱਟ ਸੱਟ ਲਾਈ।
ਲੈ ਆਇਓ ਜਾ ਕੇ ਪਤਾ ਫਿਰ ਕੇ, ਮੈਂ ਸ਼ਾਮਾਂ ਨੂੰ ਆਵਾਂਗੀ।
ਤੂੰ ਨੀ ਜਾਣਾ? ਇਕੱਠੇ ਜਾਵਾਂਗੇ ਸਗੋਂ ਦੋਵੇਂ ਜਾਣੇ।
ਚੱਲ ਫਿਰ ਚੱਲ ਜਾਨੀ ਆਂ।
ਨਾਲੇ ਉਹਨੂੰ ਪੁੱਛ ਕੇ ਆਇਆ ਵੀ ਕੋਈ ਕੰਮ ਕਾਰ ਆ ਤੇ ਦੱਸ ਦੇ।
ਕੋਈ ਨਹੀਂ, ਮਨਜਿੰਦਰ ਬਥੇਰਾ ਆਪ ਕਰ ਲੈਂਦਾ।
ਲੈ, ਤੁਹਾਡਾ ਵੀ ਕੋਈ ਫਰਜ਼ ਬਣਦਾ ਵਾ।
ਗੱਲ ਹੈਗੀ। ਓ ਬਾਬਾ, ਪੁੱਛ ਲਾਂਗੀ, ਗਾਲੀਂ ਪੈ ਜਾਂਦੇ ਹੁੰਦੇ ਜੇ।
ਪਤਾ ਨਹੀਂ ਕਿਹੜੀ ਗੱਲ ਉਬਲੀ ਰਹਿੰਦੀ ਆ।
ਗੱਲ ਸਬੈਕੀ ਕਰ ਲਾ ਤੇ।
ਮੈਂ ਤਾਂ ਲਸਣ ਛਿਲਾਉਣਾ, ਮੈਂ ਨੀ ਕੰਮ ਕਰਾਉਣਾ ਕੋਈ ਵੀ।
ਰਹਿਣ ਦੋ, ਆਪੇ ਛਿੱਲ ਲਾਂਗੀ।
ਛਿੱਲ ਲਾ ਫਿਰ ਆਪੇ। ਤੇ ਉਹਦਾ ਵਿਹਲੀ ਤਾਂ ਉਹਨੂੰ ਲੈ ਲਓ ਨਾਲ, ਉਹਨੂੰ ਵਹੁਟੀ ਨੂੰ ਵੀ, ਤੇ ਚੱਲ ਉੱਥੋਂ ਹੋ ਕੇ ਆਈਏ।
ਕੋਈ ਨਹੀਂ, ਕਹਿ ਦਿੰਨੀ ਆ ਜਾ ਕੇ। ਹੱਦ ਹੋ ਗਈ ਇਹਨਾਂ ਵਾਲੀ। ਆਪ ਤਾਂ ਅਸੀਂ ਜਾਣਾ ਜਾਣਾ, ਵਹੁਟੀ ਦੀ ਕੋਈ ਜ਼ਰੂਰੀ ਹੈ? ਵਹੁਟੀ ਨੂੰ ਵੀ ਨਾਲ ਚੁੱਕੀ ਜਾਵਾਂ? ਸੌ ਉੱਚੇ ਨੀਵੇਂ ਥਾਂ ਵਾ ਤੇ ਮੈਂ ਲੈ ਕੇ ਤੇ ਜਾਵਾਂ। ਨਾ ਖੜਿਆ ਤੇ ਮੂੰਹ ਮੋਟਾ ਕਰ ਲੈਣਾ। ਖੜਨਾ ਹੀ ਪੈਣਾ ਵਾ ਹੁਣ ਕੇ। ਇੱਕ ਸੋਚਣ ਡਈ ਆ ਵੀ ਇਹ ਤੇ ਮਰ ਹੀ ਚੱਲਿਆ, ਭਰਾ ਭਰਜਾਈ ਦਾ ਹੀ ਹੋਇਆ, ਹੋਰ ਤਾਂ ਰਿਸ਼ਤੇਦਾਰ ਇਹਨੂੰ ਦਿਖਦਾ ਹੀ ਕੋਈ ਨਹੀਂ। ਬਸ ਉਹੋ ਹੀ ਚਾਹੀਦੇ, ਉਹੋ ਹੀ ਚਾਹੀਦੇ ਨੇ। ਕਦੀ ਉਹਨਾਂ ਸਾਡਾ ਕਦਰ ਨਹੀਂ ਪਾਇਆ ਹੈਗਾ। ਜਿੰਨਾ ਮਰਜ਼ੀ ਭੱਜੇ ਫਿਰੋ, ਉਹ ਉੱਥੇ ਹੀ ਰਹਿਣੀ ਆ, ਉਹ ਨਹੀਂ ਸੁਧਰ ਸਕਦੀ। ਉਹਨੇ ਸਾਡਾ ਮਾੜਾ ਹੀ ਸੋਚਣਾ।
ਹਾਏ ਹਾਏ, ਕੱਲੀ ਵੀ ਬਹਿ ਬਹਿ ਕੇ ਬੋਰ ਹੀ ਹੋ ਜਾਨੀ ਆ। ਕੀ ਕਰਾਂ, ਨਾ ਘਰੋਂ ਬਾਹਰ ਨਿਕਲਿਆ ਜਾਂਦਾ ਔਂਤਰਾ। ਚੱਲ ਅੱਗੇ ਜਿੱਥੇ ਘਰ ਪੈਂਦਾ ਉੱਥੇ ਜਾ ਕੇ ਝਾਤੀ ਮਾਰ ਆਉਂਦੀ ਮਿਸਤਰੀਆਂ ਵੱਲ, ਉਹ ਵੀ ਜਾਣੋਂ ਰਹਿ ਗਈ ਹੁਣ, ਔਂਤਰਾ ਪੈਰ ਹੀ ਨਹੀਂ ਸਾਥ ਦਿੰਦਾ। ਕੀ ਕਰਾਂ ਮੈਂ, ਆਪ ਹੀ ਚਲ ਜਾਂਦੇ ਘਰੋਂ ਬਾਹਰ। ਆ ਗਏ ਜੇ?
ਓਏ ਆਹੋ, ਆ ਹੀ ਜਾਣਾ ਸੀ।
ਤੁਸੀਂ ਵੀ ਕਿਤੇ ਘਰ ਟਿਕ ਜਾਇਆ ਕਰੋ।
ਉਹ ਟਿਕਣਾ ਟੁਕਣਾ ਕੀ ਸੀ, ਓਏ ਉਹ ਡਏ ਬੰਦੇ ਬਾਹਰ ਪਰਾਲੀ ਇਕੱਠੀ ਕਰਨ।
ਅੱਛਾ।
ਤੇ ਮੈਂ ਵੀ ਕਹਿਣ ਗਿਆ ਸੀ, ਮੈਂ ਇਸ ਤਰ੍ਹਾਂ ਕਰੋ, ਛਿੱਟਾਂ ਦਾ ਪਤਾ ਕੋਈ ਨਹੀਂ ਕਿਹੜੇ ਵੇਲੇ ਆ ਜਾਣੇ, ਤੁਹਾਡੀ ਮਿਹਨਤ ਕੀਤੀ ਬੇਕਾਰ ਹੋ ਜਾਣੀ ਹੈ। ਫੇਰ ਮੁੜ ਕੇ ਮੈਂ ਕਿੱਥੇ ਤੁਰੇ ਫਿਰੋਗੇ, ਫੋਲਦੇ ਫਿਰੋਗੇ ਇਹਨੂੰ।
ਹਾਂ।
ਤੇ ਮੈਂ ਤੇ ਤੁਰਿਆ ਜਾਣ ਡਿਆ ਤੇ ਭਾ ਵੀ ਘਰੋਂ ਨਿਕਲਣ ਡਿਆ ਸੀ।
ਵੱਡਾ ਭਾਜੀ?
ਆਹੋ।
ਅੱਛਾ, ਕੀ ਆਂਦੇ?
ਕਹਿਣ ਡੇ ਕੀ ਹਾਲ ਚਾਲ ਆ, ਕਿਤੇ ਲੱਭਾ ਨਹੀਂ, 2-3 ਦਿਨ ਹੋ ਗਏ। ਮੈਂ ਕਿਹਾ ਲੱਭਣਾ ਲੁੱਭਣਾ ਕੀ ਆ।
ਹਾਂ।
ਤੇ ਉਹ ਮੈਂ ਕਿਹਾ ਜੀਵਨ ਦੇ ਸੱਟ ਜਿਹੀ ਲੱਗ ਗਈ ਥੋੜੀ ਜਿਹੀ, ਤੇ ਮੈਂ ਕਿਹਾ ਉਹਦੇ ਕਰਕੇ ਫਿਰ ਉਦਣ ਦਾ।
ਦੱਸ ਆਏ ਜੇ?
ਹੈਂ? ਤੇ ਦੱਸ ਫਿਰ ਕੀ ਹੋ ਗਿਆ ਜੇ ਪਤਾ ਲੱਗ ਗਿਆ ਤੇ।
ਚੱਲ ਕੋਈ ਨਹੀਂ।
ਹਾਂ, ਬੜੇ ਨਿਰਖ ਨਾਲ ਪੁੱਛਣ ਡਏ ਸੀ।
ਪਰ ਨਾ
ਕਿ ਦਵਾਈ ਦੂਈ ਲਿਆਂਦੀ ਹੈ? ਮੈਂ ਕਿਹਾ ਦਵਾਈ ਤੇ ਲਿਆਂਦੀ ਸਾਰਾ ਕੁਛ।
ਦਵਾਈ ਤੇ ਲਿਆਂਦੀ, ਪਰ ਵੇਖ ਲਓ ਅੱਗੇ ਨਵ ਆ ਜਾਂਦੀ ਹੁੰਦੀ ਸੀ ਤੇ ਉਹਦੀ ਮਾਂ ਵੇਖ ਲਓ ਨਵ ਨੂੰ ਨਹੀਂ ਆਉਣ ਦਿੰਦੀ ਹੁਣ। ਚੱਲ ਨਿਆਣਾ ਕਿਤੇ ਆਵੇ, ਬੰਦੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ, ਪਰ ਨਾ ਪਤਾ ਨਹੀਂ ਵੀ ਕੀ ਹੁੰਦਾ ਵਾ ਉਹਨੂੰ।
ਮੇਰੀ ਗੱਲ ਜੀਵਨ, ਉਹ ਉਹਨਾਂ ਦੇ ਬੱਚੇ ਆ, ਉਹ ਦਿਨ ਘਲਾਉਣ, ਰਾਤ ਘਲਾਉਣ, ਨਾ ਘਲਾਉਣ, ਉਹਨਾਂ ਦੀ ਮਰਜ਼ੀ ਆ।
ਕਿਉਂ ਨਹੀਂ ਆਉਣ ਦਿੰਦੀ ਮੇਰੇ ਲਾਗੇ?
ਅਸੀਂ ਕਹਿੰਦਾ ਜ਼ਬਰਦਸਤੀ ਥੋੜੀ ਕਰ ਸਕਦੇ ਆਂ।
ਤੇ ਜਦੋਂ ਫਿਰ ਅਸੀਂ ਕੋਈ ਫੈਸਲਾ ਲੈਨੇ, ਫਿਰ ਵਿੱਚ ਕਿਉਂ ਬੋਲਦੇ ਆ? ਕੀ ਗੱਲ, ਸਾਡੀ ਜ਼ਿੰਦਗੀ ਜ਼ਿੰਦਗੀ ਨਹੀਂ ਗੀ?
ਉਹ ਚੱਲ ਯਾਰ, ਕੋਈ ਨਹੀਂ, ਇੱਡੀ ਕਿੰਨੇ ਇਹੋ ਜਿਹੀ ਮਨ ਤੇ ਨਹੀਂ ਗੱਲਾਂ ਲਾਈਦੀਆਂ।
ਕਿਉਂ ਨਹੀਂ ਲਾਈਦੀਆਂ ਮਨ ਤੇ ਗੱਲਾਂ? ਫਿਰ ਵੀ ਆਪਣਾ ਬੱਚਾ ਹੋਵੇ ਤੇ ਆਪਣੇ ਨੂੰ ਦੁੱਖ ਹੁੰਦਾ ਵਾ, ਅਗਲਾ ਭੱਜ ਕੇ ਆਉਂਦਾ ਵਾ ਵੀ ਮੇਰੀ ਮਾਂ ਨਹੀਂ ਠੀਕ।
ਮੈਂ ਕਹਿਣ ਡਿਆ ਵਾਂ ਵੀ ਭਾ ਹੋਣਾਂ ਨੇ ਮੇਰੇ ਹਿਸਾਬ ਨਾਲ ਆਉਣਾ ਹੀ ਅੱਜ।
ਇੱਥੇ ਆਉਣਾ ਵਾ?
ਆਹੋ, ਕਹਿਣ ਡੇ ਮਾਰੂੰਗੇ ਫੇਰਾ।
ਭਰਜਾਈ ਤੁਹਾਡੀ ਨੇ ਵੀ ਆਉਣਾ ਵਾ?
ਤੇ ਆਹੋ, ਤੇ ਦੋਵੇਂ ਜੀ ਆਉਣਗੇ ਗਾ।
ਹਾਏ ਹਾਏ।
ਫਿਰ ਤੂੰ ਕਹਿਣਾ ਮੇਰਾ ਕੋਈ ਪਤਾ ਨਹੀਂ ਲੈਣ ਆਇਆ।
ਮੈਨੂੰ ਨਹੀਂ ਲੋੜ ਇਹੋ ਜਿਹੇ ਪਤੇ ਦੀ। ਤੁਸੀਂ ਕਾਹਨੂੰ ਦੱਸ ਬੈਠੇ ਜੇ? ਰਹਿਣ ਦੇਣਾ ਸੀਗਾ। ਹੁਣ ਮੇਰੇ ਕੋਲ ਉੱਠਿਆ ਨਹੀਂ ਜਾਣਾ, ਨਾ ਚਾਹ ਬਣਨੀ ਨਾ ਪਾਣੀ, ਤੇ ਅਗਲੀ ਨੇ ਨੱਕ ਬੁੱਲ ਵਟਣੇ ਆ।
ਉਹ ਚੱਲ ਕੋਈ ਨਹੀਂ, ਉਹਨਾਂ ਨੂੰ ਪਤਾ ਵਾ ਸੱਟ ਲੱਗੀ ਆ, ਹੈਂ?
ਭਾਵੇਂ ਜਿੱਦਾਂ ਮਰਜ਼ੀ ਆ ਨਾ, ਤੁਹਾਨੂੰ ਪਤਾ ਉਹ ਕਿੱਦਾਂ ਦੀ ਆ, ਤੁਸੀਂ ਰਹਿਣ ਹੀ ਦੇਣਾ ਸੀਗਾ।
ਉਹ ਤੇਰਾ ਹੋ ਗਿਆ ਦਿਮਾਗ ਖਰਾਬ, ਕੋਈ ਗੱਲ ਨਹੀਂ ਹੁੰਦੀ। ਜੇ ਕੋਈ ਭੈਣ ਭਰਾ ਆ ਜੇ ਤਾਂ ਹੁਣ ਕਿਹਨੂੰ ਘਰੋਂ ਕੱਢ ਦਿੰਦਾ ਵਾ?
ਘਰੋਂ ਕੱਢਣ ਦੀ ਨਹੀਂ ਗੱਲ, ਗੱਲ ਤੇ ਹੁੰਦੀ ਬੰਦੇ ਦੇ ਸੁਭਾਅ ਦੀ। ਜਦੋਂ ਸੁਭਾਅ ਹੀ ਨਹੀਂਗਾ ਚੰਗਾ ਤੇ ਫਿਰ ਦੱਸਣ ਦਾ ਕੀ ਫਾਇਦਾ? ਹੈਂ? ਜੇ ਮੇਰੇ ਢਿੱਡ 'ਚ ਹੁੰਦੀ ਨਾ ਕੋਈ ਇਹੋ ਜਿਹੀ ਗੱਲ ਤੇ ਮੈਂ ਨਵ ਨੂੰ ਫੋਨ ਕਰਨਾ ਸੀ। ਮੈਨੂੰ ਪਤਾ ਵਾ ਉਹਦੀ ਮਾਂ ਉਹਨੂੰ ਨਹੀਂ ਆਉਣ ਦਿੰਦੀ। ਜਦੋਂ ਇੱਥੇ ਆ ਜਾਂਦੀ ਆ ਨਾ, ਉਹਨੂੰ ਝਿੜਕਾਂ ਮਾਰਦੀ ਤੇ ਕਿਉਂ ਗਈ ਸੀਗੀ। ਤਾਂ ਮੈਂ ਚੁੱਪ ਕਰਕੇ ਦਿਲ ਤੇ ਪੱਥਰ ਰੱਖ ਕੇ ਪਈ ਰਹੀ ਵੀ ਕੋਈ ਗੱਲ ਨਹੀਂ ਮਨਾ, ਕੱਢ ਲੈ ਟਾਈਮ
ਚੱਲ ਯਾਰ, ਤੂੰ ਤੇ ਨਾ ਉਹੀ ਗੱਲਾਂ ਕਰੀ ਜਾਨੀ, ਕੋਈ ਗੱਲ ਨਹੀਂ ਗੀ। ਆਣੇ ਕੋ 2 ਮਿੰਟ ਪਤਾ ਲੈਣਾ, ਉਹਨਾਂ ਚੱਲ ਜਾਣਾ ਵਾ।
ਪਤਾ ਤਾਂ ਲੈਣਾ ਗੱਲ ਠੀਕ ਵਾ ਤੁਹਾਡੀ, ਪਰ ਨਾ ਤੁਸੀਂ ਵੀ ਨਾ ਜਾਣ ਦਿਆ ਕਰੋ ਕਿਤੇ, ਕੀ ਲੋੜ ਪੈ ਗਈ ਤੁਹਾਨੂੰ
ਕੀ ਹੁਣ ਬੰਦਾ ਅਗੜਵਾਈ ਬੰਦੇ ਨੂੰ ਮਿਲੇ ਪਏ ਤੇ ਬੰਦਾ ਕੀ ਕਹੇ ਵੀ ਮੈਂ ਤੇਰੇ ਨਾਲ ਬੋਲਣਾ ਨਹੀਂਗਾ?
ਨਹੀਂ, ਬੋਲਣਾ ਤਾਂ ਸਹੀ ਆ, ਬੋਲਣਾ ਕਿਉਂ ਨਹੀਂਗਾ, ਪਰ ਦੱਸਣਾ ਨਹੀਂ ਨਾ ਚਾਹੀਦਾ।
ਫਿਰ ਉਹਨੇ ਇਹ ਵੀ ਗੱਲ ਕਹੀ, ਉਹਨੇ ਮਾੜਾ ਕੀ ਕਹਿਤਾ ਵਾ?
ਉਹਨੇ ਨਹੀਂ ਮਾੜਾ ਕਿਹਾ, ਪਰ ਤੁਹਾਡੀ ਭਰਜਾਈ ਨੇ ਕਹਿਣਾ ਇਹ ਝੂਠੀ ਹਮਦਰਦੀ ਲੈਂਦੀ ਆ, ਇਹਨੂੰ ਹੋਇਆ ਕੁਛ ਨਹੀਂਗਾ, ਇਹ ਜਾਣ ਬੁੱਝ ਕੇ ਦੱਸਦੇ ਫਿਰਦੇ ਵੀ ਸਾਡੀ ਕੋਈ ਖਬਰ ਲੈਣ ਆਵੇ।
ਉਹ ਚੱਲ ਤੂੰ ਛੱਡ ਬਾਬਾ, ਕੋਈ ਗੱਲ ਨਹੀਂ, ਹੁਣ ਠੀਕ ਵਾ?
ਠੀਕ ਤੇ ਮੈਂ ਹੈਗੀ, ਪਰ ਫਿਰ ਵੀ ਆ ਜਿਹੜਾ ਹੁਣ ਤੇਰੀ ਮਾਸ ਪਾਟਾ ਬਾਂਹ ਦਾ, ਹੌਲੀ ਨਾਲ ਠੀਕ ਹੋਣਾ ਵਾ, ਐਡੀ ਛੇਤੀ ਨਾ ਹੋਣਾ, ਉਧਰੋਂ ਬੁਖਾਰ ਝਟ ਚੜ ਜਾਂਦਾ ਵਾ।
ਉਹ ਗਰਮ ਪੱਟੀ ਬੰਨ੍ਹਦਾਂ ਫਿਰ? ਹੈਂ?
ਰਹਿਣ ਦੋ, ਲਾਈ ਟਿਊਬ ਪਿਆ ਹੋਣਾ, ਆ ਜਾਣਾ ਹੌਲੀ ਹੌਲੀ, ਡਾਕਟਰ ਨੇ ਦਵਾਈ ਖਾਧਿਆਂ ਆਰਾਮ ਆਉਣਾ।
ਚੱਲ ਠੀਕ ਹੈ, ਮੈਂ ਆਇਆ ਬਾਹਰੋਂ ਹੋ ਗਿਆ 2 ਮਿੰਟ।
ਆਹੋ। ਲੈ, ਮੇਰੇ ਭਾ ਦਾ ਹੋਰ ਪੰਗਾ ਖੜਾ ਕਰਤਾ ਵਾ। ਹੁਣ ਆਊਗੀ, ਨਾਲੇ ਨੱਕ ਬੁੱਲ ਵੱਟੂਗੀ, ਨਾਲੇ ਮੈਨੂੰ ਸੌ ਸੌ ਗੱਲ ਕਰੂਗੀ, ਤੂੰ ਕਿੱਦਾਂ ਡਿੱਗ ਪਈ, ਤੇਰੇ ਕੋਲ ਚੱਜ ਨਾਲ ਝਾੜੂ ਨਹੀਂ ਲਾਇਆ ਜਾਂਦਾ। ਮੈਨੂੰ ਪਤਾ ਵਾ ਨਾ, ਇੱਕ ਦੀਆਂ ਚਾਰ ਸੁਣਾ ਕੇ ਜਾਣੀਆਂ ਵਾ। ਹੋਰ ਅੰਤਰੀ ਟੈਨਸ਼ਨ ਪਾਤੀ ਆ ਮੈਨੂੰ।
ਸ਼ਰਨ।
ਹਾਂਜੀ ਮੰਮੀ।
ਪੁੱਤ ਮੇਰੀ ਖਲੋ, ਪਹਿਲਾਂ ਗੱਲ ਸੁਣ। ਮੈਂ ਕਿਹਾ ਡੈਡੀ ਤੇਰਾ ਕਹਿਣ ਡਿਆ ਵਾ ਵੀ ਸ਼ਰਨ ਨੂੰ ਵੀ ਨਾਲ ਲੈ ਲਾ ਤੇ ਚਾਚੀ ਦੇ ਘਰ ਹੋਵੋ, ਤੇ ਜੇ ਮੈਂ ਤੇਰੇ ਸਾਹਮਣੇ ਕਵਾਂਗੀ ਤੇ ਤੂੰ ਆਖੀਂ ਮੈਂ ਨਹੀਂ ਜਾਣਾ ਹੈਗਾ।
ਪਰ ਮੰਮੀ, ਜਾਣਾ ਕਿਉਂ ਉਹਨਾਂ ਘਰ?
ਉਹ ਨਾ ਪੁੱਛ, ਮਾੜੀ ਮੋਟੀ ਕਿਤੇ ਸੱਟ ਲੱਗ ਗਈ ਆ, ਉਹੋ ਹੀ ਪਊਆ ਬਣਾ ਕੇ ਤੇ ਬਹਿ ਗਏ ਨੇ। ਇਹ ਹੁਣ ਕਹਿਣਾ ਸਾਰਾ ਟੱਬਰ ਹੀ ਜਾਈਏ।
ਤੇ ਮੰਮੀ, ਮੈਂ ਵੀ ਜਾਨੀ ਆ, ਮੈਂ ਜਦੋਂ ਕਹੀ ਤੁਸੀਂ ਨਾ ਕਰ ਦਿੰਦੇ ਜੇ, ਹੁਣ ਮੈਨੂੰ ਲੈ ਜਾਓ ਨਾਲ, ਮੈਂ ਵੀ ਪਤਾ ਲੈ ਆਉਂਗੀ।
ਦੱਸ ਪੁੱਤ ਵੇਖ ਕਿਹੜਾ ਟਾਈਮ ਜਾਣ ਡਿਆ, ਕਿਤੇ ਉੱਚੇ ਨੀਵੇਂ ਥਾਂ ਪੈਰ ਪੈ ਗਿਆ ਤੇ ਫੇਰ ਕੀ ਕਰਾਂਗੇ?
ਦੱਸ ਮੰਮੀ, ਇੱਥੇ ਲਾਗੇ ਤੇ ਹੈਗਾ ਵਾ ਤੇ ਹੋ ਆਉਣੀ ਆ ਮੈਂ ਵੀ।
ਮੈਂ ਸਗੋਂ ਕਹਿਣ ਆਈ ਆ ਕਿ ਤੂੰ ਸਾਹਮਣੇ ਉਹਦੇ ਕਹਿ ਦੀਂ ਵੀ ਮੈਂ ਨਹੀਂ ਜਾਣਾ ਤੇ ਮੈਂ ਸੱਚੀ ਹੋ ਜਾਵਾਂਗੀ, ਇਹ ਚੋਰ ਨਾਲੋਂ ਪੰਡ ਕਾਹਲੀ।
ਤੇ ਦੱਸ ਮੰਮੀ, ਤੁਸੀਂ ਹਰ ਵਾਰ ਇਦਾਂ ਹੀ ਕਹਿ ਦਿੰਦੇ ਜੇ।
ਇੰਨੇ ਤੁਸੀਂ ਉਹਨਾਂ ਦੇ ਹੀ ਹੋਏ ਖੱਪ ਚੱਲੇ ਜੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਤੁਹਾਡੇ ਸਿਰ 'ਚ ਉਹਨੇ ਕੀ ਧੂੜ ਛੱਡਿਆ।
ਤੇ ਮੰਮੀ, ਚਾਚੀ ਨੀ ਚੰਗੀ, ਉਹ ਕਿਹੜੇ ਮਾੜੀ ਚੰਗੀ ਕਰਦੀ ਆ?
ਚੰਗਾ ਬਾਬਾ, ਚਾਚੀ ਚੰਗੀ, ਜਿਹੜੀ ਤੁਹਾਡੀ ਮਾਂ ਖੱਪਦੀ ਉਹ ਤੇ ਨਹੀਂ ਨਾ ਚੰਗੀ ਹੈਗੀ। ਚੰਗਾ, ਚੱਲ ਹੋ ਤਿਆਰ।
ਮੰਮੀ, ਇਹ ਨਹੀਂ ਗੱਲ ਹੈਗੀ, ਜਦੋਂ ਦਾ ਮੇਰਾ ਵਿਆਹ ਹੋਇਆ ਮੈਂ ਇੱਕੋ ਵਾਰੀ ਉਹਨਾਂ ਦੇ ਘਰ ਗਈ ਆ, ਮੁੜ ਕੇ ਮੈਂ ਗਈ ਨਹੀਂ ਆ। ਮੇਰਾ ਵੀ ਜੀ ਕਰਦਾ ਉੱਥੇ ਜਾਣ ਨੂੰ, ਨਾਲੇ ਮੈਂ ਪਤਾ ਲੈ ਆਉਂਗੀ।
ਕੋਈ ਨਹੀਂ, ਲੈ ਆ ਪਤਾ। ਮੇਰਾ ਤਾਂ ਇਰਾਦਾ ਮੈਂ ਸਗੋਂ ਨਾ ਜਾਵਾਂ, ਤੂੰ ਚੱਲ ਜਾ ਆਪਣੇ ਡੈਡੀ ਦੇ ਨਾਲ।
ਤੇ ਚਲੋ ਹਾਂ ਤੁਸੀਂ ਵੀ ਚੱਲ, ਮੈਂ ਵੀ ਘੜੀ ਕੁ ਹੋ ਕੇ ਛੇਤੀ ਆ ਜਾਊਂਗੀ।
ਚੱਲ ਆ ਉੱਠ, ਆ ਜਾ, ਆ ਜਾ। ਤੂੰ ਕਿੱਥੇ ਰਹਿਣਾ ਵਾ? ਤੂੰ ਨਾਲ ਹੀ ਰਹਿਣਾ ਮੇਰੇ। ਆ ਜਾ, ਆ ਜਾ। ਹੁਣ ਕਿੱਧਰ ਨੂੰ ਨਿਕਲ ਗਏ ਆ? ਵੀ ਜਾਣਾ ਵਾ ਤੇ ਚੱਲੀਏ ਗਾਂਹ, ਰੁਕ ਜਾਈਏ ਕਿ ਹੁਣ ਉਡੀਕਣਾ ਈ?
ਚੱਲ ਕੋਈ ਗੱਲ ਨੀ ਮੰਮੀ, ਚੱਲ ਜਾਂਦੇ ਆ। ਡੈਡੀ ਜੀ ਆ ਗਏ ਘਰ ਤੇ ਉਹਨਾਂ ਨੇ ਵੇਖ ਲੈਣਾ ਵੀ ਹੈ ਨਹੀਂ ਇੱਥੇ, ਤੇ ਆਪੇ ਆ ਜਾਣਾ ਉੱਥੇ ਹੀ ਰਹਿਣਾ।
ਚੱਲ ਆ ਫਿਰ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜੀਵਨ ਘਰੇ?
ਹਾਂ, ਘਰੇ ਜੇ, ਇੱਧਰ ਅੰਦਰ ਬੈਠੇ ਲਾਗੇ।
ਤੁਸੀਂ ਚੱਲੇ ਕਿਤੇ?
ਮੈਂ ਚੱਲਿਆ, ਚੱਲ ਕੋਈ ਨਾ, ਹੁਣ ਬੈਠਾ ਤੁਹਾਡੇ ਲਾਗੇ।
ਅੱਛਾ।
ਹਾਂਜੀ, ਕੋਈ ਨੀ, ਬੈਠੋ, ਬੈਠੋ, ਮੈਂ ਆ ਗਿਆ।
ਲੈ, ਸੱਟ ਕਿੱਦਾਂ ਲਵਾ ਲਈ?
ਭੈਣ ਜੀ।
ਸਤਿ ਸ਼੍ਰੀ ਅਕਾਲ। ਤੇ ਗੱਲ ਸੁਣ ਮੇਰੀ।
ਸਤਿ ਸ਼੍ਰੀ ਅਕਾਲ ਪੁੱਤ।
ਕਿੱਦਾਂ, ਠੀਕ ਜੇ ਹੁਣ?
ਠੀਕ ਆ ਪੁੱਤ, ਠੀਕ ਆ ਜੇ, ਬਹਿ ਜਾ।
ਤੇ ਸੱਟ ਕਿੱਦਾਂ ਲਵਾ ਲਈ, ਪਹਿਲਾਂ ਮੈਨੂੰ ਇਹ ਤਾਂ ਦੱਸ।
ਤੁਹਾਨੂੰ ਕੀ ਦੱਸਾਂ ਮੈਂ?
ਹਾਂ।
ਕੁਛ ਵੀ ਨਹੀਂ, ਜਦੋਂ ਕਰਮਾਂ 'ਚ ਸੱਟ ਹੋਵੇ।
ਅੱਛਾ।
ਮੈਂ ਤਾਂ ਝਾੜੂ ਲਾਉਣ ਡਈ ਅੰਦਰ।
ਹਾਂ।
ਤੇ ਆਹ ਟੇਬਲ ਵਿੱਚ ਹੀ ਪੈਰ ਫਸ ਗਿਆ ਮੇਰਾ। ਤੇ ਇੱਥੇ ਹੀ ਡਿੱਗ ਪਈ ਅੰਤਰੀ ਇੰਨੇ ਕੁ ਥਾਂ ਦੇ ਵਿੱਚ ਤੇ ਆਪਣਾ ਹੀ ਭਾਰ ਪੈ ਗਿਆ ਜੀ ਬਾਂਹ ਤੇ।
ਨਹੀਂ, ਮੈਨੂੰ ਇਹ ਦੱਸ, ਜੇ ਤੈਨੂੰ ਸੱਟ ਲੱਗ ਹੀ ਗਈ ਹੈ, ਕਮ ਸੇ ਕਮ ਤੂੰ ਸਾਨੂੰ ਫੋਨ ਕਰਕੇ ਦੱਸ, ਜਾਂ ਇਹਦੇ ਚਾਚੇ ਨੂੰ ਘੱਲ। ਅਸੀਂ ਹੋਰ ਨਹੀਂ ਤੇ ਜਾਂ ਕੁੜੀ ਆਣ ਕੇ ਜਾਂ ਮੈਂ ਤੇਰੇ ਲਾਗੇ ਥੋੜਾ ਬਹੁਤਾ ਕੰਮ ਹੀ ਕਰਾ ਜਾਂਦੀ, ਪਰ ਕੀ ਲੋੜ ਆ, ਸਾਡਾ ਤੇ ਤੈਨੂੰ ਹੈ ਹੀ ਨਹੀਂ ਇੰਨਾ।
ਨਹੀਂ ਨਹੀਂ ਭੈਣ ਜੀ, ਗੁੱਸਾ ਨਾ ਕਰੋ ਤੁਸੀਂ, ਇਹੋ ਜਿਹੀ ਗੱਲ ਨਹੀਂ ਆ। ਮੈਂ ਕਿਹਾ ਤੁਹਾਡੇ ਵੀ ਘਰ ਦਾ ਕੰਮ ਆ, ਨਾਲੇ ਇਹ ਵੀ ਹੁਣ ਦਵਾਈ ਦਵੂਈ ਖਾਂਦੀ ਆ ਤੇ ਨਾ ਸਕੂਲ ਜਾਂਦੀ ਆ, ਤਾਂ ਕਰਕੇ ਨਾ ਮੇਰਾ ਮਨ ਹੀ ਨਹੀਂ ਕੀਤਾ ਫੋਨ ਕਰਨ ਨੂੰ, ਤੇ ਕੀ ਟੈਨਸ਼ਨ ਪਾਉਣੀ ਆ।
ਤੇ ਤੁਸੀਂ ਚਾਚੀ ਜੀ ਦੱਸ ਦਿੰਦੇ ਨਾ, ਉਹਨੇ ਆ ਹੀ ਜਾਣਾ ਸੀਗਾ।
ਓਦਾਂ ਤਾਂ ਨਵ ਨੂੰ ਮਿੰਟ ਮਿੰਟ ਤੇ ਫੋਨ ਕਰਨੀ ਆ, ਤੇ ਹੁਣ ਨਵ ਦਾ ਚੇਤਾ ਹੀ ਭੁੱਲ ਗਿਆ।
ਨਹੀਂ ਨਹੀਂ, ਚੇਤਾ ਨਹੀਂ ਗਾ ਮੈਨੂੰ ਭੁੱਲਾ, ਚੇਤਾ ਮੈਨੂੰ ਪੂਰਾ ਵਾ ਨਵ ਦਾ, ਪਰ ਇਹ ਮੈਂ ਟੈਨਸ਼ਨ ਦਿੱਤੀ।
ਲੈ ਆਓ ਖਾਲ, ਕਿੱਥੇ ਲੱਗੀ?
ਹਾਏ ਨਹੀਂ ਭੈਣ ਜੀ, ਮੇਰੇ ਨਾ ਬਹੁਤ ਮਾੜਾ ਹਾਲ ਜੇ ਬਾਂਹ ਦਾ।
ਹਾਂ।
ਮਾਸ ਪਾਟ ਗਿਆ।
ਹਾਏ ਹਾਏ, ਤੇ ਕੋਈ ਪੱਟੀ ਪੁੱਟੀ ਬੰਨ੍ਹਣੀ?
ਪੱਟੀ ਬੱਧੀ ਸੀਗੀ, ਸਵੇਰੇ ਲਾਈ ਆ।
ਹਾਂ।
ਉਹ ਨਾ ਸਾੜ ਬੜਾ ਪੈਂਦਾ, ਗਰਮੀ ਆ ਨਾ।
ਹਾਂ।
ਤੇ ਡਾਕਟਰ ਕਹਿੰਦਾ ਕਿ ਦਵਾਈ ਖਾਣ ਨਾਲ ਆਰਾਮ ਆਉਣਾ, ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ ਪੱਟੀ ਭਾਵੇਂ।
ਕੋਈ ਐਕਸਰਾ ਉਕਸਰਾ ਕਰਾਇਆ, ਪਤਾ ਲੱਗਾ ਕਿ ਹੱਡੀ ਹੁੱਡੀ ਨੂੰ ਨੀ ਜ਼ਿਆਦਾ ਸੱਟ ਲੱਗ ਗਈ?
ਨਹੀਂ ਨਹੀਂ, ਹੱਡੀ ਨੂੰ ਸੱਟ ਨਹੀਂ, ਮਾਸ ਹੀ ਪਾਟਾ ਵਾ।
ਇੱਧਰ ਕਰ ਭਲਾ ਮਾੜਾ ਜਿਹਾ।
ਹਾਏ ਭੈਣ ਜੀ, ਹਾਏ।
ਹਾਏ ਮੰਮੀ, ਨਾ ਕਰੋ, ਦਰਦ ਹੋਣ ਡਈ ਆ ਉਹਨਾਂ ਦੇ।
ਹਾਏ ਹਾਏ, ਇੰਨੀ ਦਰਦ ਹੋਣ ਡਈ। ਇੱਕ ਤਾਂ ਤੂੰ ਭੱਜੀ ਫਿਰਨੀ ਕਦੀ ਉੱਧਰ ਕਦੀ ਉੱਧਰ, ਅਰਮਾਨ ਨਾਲ ਕਿਤੇ ਬਹਿ ਜਾਇਆ ਕਰ।
ਜਾਣਾ ਹੀ ਪੈਂਦਾ ਵਾ, ਹੁਣ ਮਿਸਤਰੀ ਲੱਗੇ ਉੱਧਰ।
ਮਿਸਤਰੀ ਲੱਗੇ ਆ, ਆਪੇ ਮਨਜਿੰਦਰ ਲੈ ਜਾਇਆ ਕਰੇ ਜਿਹੜੀ ਚੀਜ਼ ਦੀ ਲੋੜ ਆ। ਅਰਮਾਨ ਨਾਲ ਇੱਕ ਥਾਂ ਬਹਿ ਜਾ, ਕਦੀ ਤੇਰਾ ਚੁੱਲ੍ਹਾ ਚੌਂਕਾ ਉੱਧਰ ਤੇ ਕਦੀ ਤੇਰਾ ਚੁੱਲ੍ਹਾ ਚੌਂਕਾ ਇੱਧਰ।
ਕੀ ਕਰੀਏ ਫਿਰ, ਤੱਤੀ ਠੰਡੀ ਸਬਜ਼ੀ ਵੀ ਦੇਣੀ ਪੈਂਦੀ ਹੈ, ਚਾਹ ਪਾਣੀ ਵੀ ਦੋ ਤਿੰਨ ਟਾਈਮ ਦੇਣਾ ਪੈਂਦਾ ਵਾ।
ਬਹੁਤੀ ਗੱਲ, ਇੱਕ ਉੱਥੇ ਗੈਸ ਰੱਖ ਛੱਡ, ਮਿਸਤਰੀਆਂ ਨੇ ਕਿਹਾ ਵੀ ਆਹ ਸਬਜ਼ੀ ਘੱਲੀ ਗਰਮ ਕਰਕੇ ਤੇ ਖਾ ਲਓ, ਪਰ ਨਾ, ਤੂੰ ਤਾਂ ਬਹਿੰਦੀ ਹੈ ਨਹੀਂ ਕਿਤੇ, ਪਤਾ ਨਹੀਂ ਕਿਹੜੀ ਹੱਡੀ ਦੀ ਬਣੀ।
ਚੱਲ ਮੰਮੀ ਛੱਡੋ ਪਰੇ, ਉਹਨਾਂ ਦੇ ਅੱਗੇ ਦਰਦ ਹੋਣ ਡਈ, ਤੁਸੀਂ ਫੇਰ ਏਦਾਂ ਕਰੀ ਜਾਣ।
ਪਰ ਹੁਣ ਸੱਟ ਲਵਾ ਕੇ ਤੇ ਦਿਨਾਂ ਤੇ ਪੈ ਹੀ ਗਈ, ਤੇ ਸਿਆਲ ਆਉਣ ਡਿਆ ਵਾ। ਤੂੰ ਤੇ ਮੈਨੂੰ ਇੰਨੀਆਂ ਗੱਲਾਂ ਕਹਿਨੀ, ਫਿਰ ਕਿਤੇ ਇੱਕ ਵਾਰੀ ਮੂੰਹੋਂ ਫੁੱਟੀ ਨੀ ਗੀ ਵੀ ਮੈਨੂੰ ਸੱਟ ਲੱਗੀ ਆ, ਵੀ ਮੈਨੂੰ ਕਿਤੇ ਲੈ ਲੂ ਜਾਓ।
ਨਹੀਂ, ਕੋਈ ਨਹੀਂ, ਮੈਨੂੰ ਲੈ ਗਏ ਸੀਗੇ ਉਦੋਂ, ਟੀਕੇ ਟਾਕੇ ਡਾਕਟਰ ਨੇ ਲਾਤੇ ਆ, ਦਵਾਈ ਦੇਤੀ ਆ, ਤੇ ਓਦਾਂ ਹੁਣ ਅੱਗੇ ਨਾਲੋਂ ਨਾ ਥੋੜਾ ਜਿਹਾ ਫਰਕ ਆ, ਜਿਹੜੀ ਲਗਾਤਾਰ ਪੀੜ ਹੁੰਦੀ ਉਹ ਹਟ ਗਈ ਆ।
ਤੇ ਓਦਾਂ ਚਾਚੀ ਜੀ ਗਰਮ ਪੱਟੀ ਬੰਨ੍ਹ ਛੱਡਣੀ ਸੀ, ਉਹਨਾਂ ਛੇਤੀ ਅਰਮਾਨ ਆ ਜਾਣਾ ਵਾ, ਸਾੜ ਤੇ ਚਲੋ ਪੈਣਾ ਹੀ ਆ ਘੜੀ।
ਪੁੱਤ, ਪੱਟੀ ਤੇ ਮੈਂ ਬੰਨ੍ਹਨੀ ਆ, ਫਿਰ ਕੀ ਕਰਾਂ ਮੈਂ?
ਨੀ ਭੈਣਾ, ਇਹ ਆਪਣੀਆਂ ਮਰਜ਼ੀਆਂ ਕਰਦੀ, ਇਹ ਨੀ ਕਿਸੇ ਦੀ ਮੰਨਦੀ। ਵੇਖ, ਉੱਤੋਂ ਪੱਖਾ ਲਾਇਆ, ਨਾਲ ਏਸੀ ਲਾਇਆ ਵਾ, ਤੇ ਓਦਾਂ ਆਖਣ ਡਈ ਮੈਨੂੰ ਸੱਟ ਲੱਗੀ ਆ, ਤੇ ਇਹਦੇ ਤੇ ਪੱਟੀ ਬੱਝੀ ਹੁੰਦੀ, ਬਾਂਹ ਤੱਕ ਕੋਈ ਤੇਰੀ ਹਵਾ ਤਾਂ ਨਾ ਪਹੁੰਚਦੀ।
ਭੈਣ ਜੀ, ਬਾਂਹ ਤੇ ਆਪਣੀ ਲਪੇਟੀ ਆ ਮੈਂ, ਆ ਵੇਖੋ ਹਵਾ ਕਿੱਧਰੋਂ ਦੀ ਲੱਗ ਜੂਗੀ।
ਨਾਲੇ ਸੁਣ ਆਪਣੇ ਜੇਠ ਦੀ ਗੱਲ, ਸਾਡੇ ਨਾਲ ਲੜਾਈ ਕੀਤੀ, ਕਿਤੇ ਮਨਜਿੰਦਰ ਮਿਲਿਆ ਹੋਣਾ ਵਾ ਤੇ ਪਤਾ ਲੱਗਾ ਤੇ ਸਾਨੂੰ ਆਂਹਦਾ ਤੁਸੀਂ ਪਤਾ ਲੈਣ ਨਹੀਂ ਗਈਆਂ, ਏਦਾਂ ਓਦਾਂ, ਵਹੁਟੀ ਨੂੰ ਨਾਲ ਖੜ। ਇਹਦੇ ਵੱਲ ਮੈਂ ਗਈ, ਚੱਲ ਪੁੱਤ ਤੇਰੀ ਚਾਚੀ ਦਾ ਪਤਾ ਲੈ ਆਈਏ। ਤੇ ਤੇਰਾ ਜੇਠ ਘਰੋਂ ਹੀ ਚਲ ਗਿਆ ਕਿਸੇ ਪਾਸੇ, ਕਿਹੜੇ ਵਾ ਦੇ ਘੋੜੇ ਚੜ੍ਹ ਗਿਆ।
ਕੋਈ ਮਿਲ ਪਿਆ ਹੋਣਾ ਭਾਜੀ ਨੂੰ।
ਲੱਭ ਲੱਭ ਖੱਪ ਗਈ, ਇੱਧਰਲੇ ਪਾਸੇ ਗੇਟ ਵੱਲ ਗਈ, ਇੱਧਰਲੇ ਗਈ, ਕਿਤੇ ਦਿਖਿਆ ਹੀ। ਮੈਂ ਕਿਹਾ ਰਹਿਣ ਦੇ, ਜਦੋਂ ਜੀ ਕੀਤਾ ਉਹਨੇ ਚੱਲ ਜਾਣਾ, ਅਸੀਂ ਤੇ ਜਾਈਏ।
ਚੱਲ ਕੋਈ ਗੱਲ ਨਹੀਂ, ਕੋਈ ਮਿਲ ਪਿਆ ਹੋਣਾ ਵਾ ਤੇ ਖਲੋ ਗਏ ਹੋਣੇ ਲਾਗੇ। ਕੋਈ ਗੱਲ ਨਹੀਂ, ਉਹਨਾਂ ਤੇ ਆ ਹੀ ਜਾਣਾ ਵਾ।
ਕੋਈ ਚੀਜ਼ ਖਾਣੀ ਪੀਣੀ ਤੇ ਦੱਸ ਦੇ, ਸ਼ਰਨ ਬਣਾ ਦਿੰਦੀ ਏ।
ਨਹੀਂ, ਕੁਛ ਨਹੀਂ ਖਾਣਾ। ਸ਼ਰਨ, ਤੂੰ ਸੁਣਾ, ਤੂੰ ਠੀਕ ਵਾ?
ਹਾਂਜੀ ਚਾਚੀ ਜੀ, ਮੈਂ ਤੇ ਠੀਕ ਆ।
ਤੇ ਦਵਾਈ ਦਵਾਈ ਖਾਣੀ ਟਾਈਮ ਨਾਲ?
ਉਹ ਤੇ ਚੱਲਦੀ ਹੈ, ਤੇ ਤੁਸੀਂ ਦੱਸੋ, ਨਹੀਂ ਤੇ ਮੈਂ ਬਣਾ ਜਾਂ ਕੁਛ।
ਨਹੀਂ ਪੁੱਤ, ਤੈਨੂੰ ਮੈਂ ਕੀ ਕਹਿਣਾ ਵਾ, ਤੇਰੇ ਕੋਲ ਕੀ ਬਣਵਾਉਣਾ, ਤੂੰ ਤੇ ਆਪ ਦਵਾਈ ਖਾਣ ਡਈ ਆਂ। ਤੂੰ ਰਹਿਣ ਦੇ, ਕੋਈ ਨਹੀਂ, ਸਭ ਕੁਝ ਬਣਾ ਲੈਂਦਾ ਤੇਰਾ ਚਾਚਾ।
ਤੇ ਦੱਸ ਹਾਂ, ਚਾਚੇ ਨੂੰ ਕਿਉਂ ਤਕਲੀਫ ਦਿੰਦੇ ਜੇ ਇੰਨੀ?
ਚੱਲ ਕੋਈ ਨਹੀਂ, ਦੋਵਾਂ ਜੀਆਂ ਨੇ ਕਿੰਨੀ ਕੀ ਖਾ ਲੈਣਾ ਆਪਾਂ, ਇੱਕ ਵਾਰੀ ਸਬਜ਼ੀ ਬਣਾਈਏ ਤੇ ਸਾਡਾ ਉਹ ਸਾਰਾ ਦਿਨ ਲੰਘ ਜਾਂਦਾ ਵਾ।
ਨਹੀਂ, ਉਹ ਬਥੇਰਾ ਕੰਮ ਕਰ ਲੈਂਦਾ ਵਾ, ਇਹ ਤੂੰ ਛੱਡ ਦੇ। ਉਹ ਤੇ ਅੱਜ ਤਾਂ ਹੁਣ ਸੱਟ ਲੱਗੀ, ਨਾ ਵੀ ਲੱਗੀ ਤਾਂ ਵੀ ਨਾਲ ਸਾਰਾ ਕੰਮ ਕਰਾਉਂਦਾ ਵਾ।
ਉਹ ਤਾਂ ਮਜਬੂਰੀ ਨੂੰ ਕਰਨਾ ਪੈਂਦਾ, ਕੀ ਕਰੀਏ, ਹੈਂ? ਕਿਹਨੂੰ ਅਹਿਸਾਨ ਕਰੀਏ ਫਿਰ?
ਚਾਚੀ ਜੀ, ਹੁਣ ਤੁਸੀਂ ਕੋਈ ਫਿਕਰ ਨਾ ਕਰਿਓ, ਚੰਗਾ? ਅਸੀਂ ਨਵ ਨੂੰ ਘਰ ਜਾ ਕੇ ਭੇਜ ਦਿੰਨੇ ਆਂ, ਨਾਲੇ ਉਹ ਰਾਤ ਤੁਹਾਡੇ ਲਾਗੇ ਸੌਂ ਜੂਗੀ, ਨਾਲੇ ਕੰਮ ਕਰਾ ਜੂਗੀ।
ਚੱਲ, ਤੁਹਾਡਾ ਭਲਾ ਹੋਵੇ ਜੇ ਨਵ ਮੇਰੇ ਲਾਗੇ ਆ ਜੇ ਤੇ। ਮੇਰਾ ਤਾਂ ਅੰਤਰਾ ਦਿਨ ਹੀ ਨੀ ਗਾ ਲੰਘਦਾ। ਮੈਂ ਤਾਂ ਅੱਗੇ ਤੇਰੇ ਚਾਚੇ ਦੇ ਗਲ ਪੈਣ ਡਈ। ਮੈਂ ਕਿਹਾ ਵੀ ਆਪ ਤੇ ਸਾਰਾ ਦਿਨ ਭੱਜੇ ਰਹਿੰਦੇ ਜੇ ਬਾਹਰ ਤੇ ਮੈਂ ਸਾਰਾ ਦਿਨ ਖੱਪ ਜਾਨੀ ਅੰਦਰ ਹੀ। ਕੀ ਕਰਾਂ ਮੈਂ?
ਅਸੀਂ ਤੇ ਨਵ ਨੂੰ ਇਹ ਦੱਸਿਆ ਵੀ ਨੀਗਾ, ਉਹਨੂੰ ਪਤਾ ਨਹੀਂ ਸੀ। ਨਹੀਂ ਤੇ ਤੁਹਾਨੂੰ ਪਤਾ ਉਹਨੇ ਫਿਰ ਰਹਿਣਾ ਨਹੀਂਗਾ।
ਨਹੀਂ, ਉਹਨੇ ਨਹੀਂ ਰਹਿਣਾ, ਮੈਂ ਤਾਂ ਹੀ ਨਹੀਂ ਫੋਨ ਕੀਤਾ। ਮੈਂ ਉਹਨੇ ਵਿਚਾਰੀ ਨੇ ਨਾ ਆਉਣਾ।
ਚੱਲ ਗੱਲਾਂ ਕਰੀ ਜਾਨੀ ਆ, ਆਏ ਗਏ ਵਾਲਾ ਘਰ, ਕੋਈ ਆ ਹੀ ਨਾ ਗਿਆ ਹੋਵੇ।
ਭੈਣ ਜੀ, ਬੈਠੋ, ਮੈਂ ਚਾਹ ਬਣਾਉਣੀ ਆ।
ਹਾਏ ਹਾਏ, ਚਾਹ ਹੁਣ ਤੂੰ ਬਣਾਉਣੀ ਆ ਟੁੰਡੇ ਹੱਥ ਨਾਲ? ਅਰਮਾਨ ਨਾਲ ਬਹਿ ਜਾ। ਚੱਲ ਉੱਠ ਹੁਣ ਚੱਲੀਏ, ਆਏ ਗਏ ਵਾਲਾ ਘਰ, ਕੋਈ ਆ ਹੀ ਨਾ ਗਿਆ ਹੋਵੇ।
ਲੈ ਦੱਸ, ਏਦਾਂ ਹੀ ਚੱਲ ਜਾਣਾ ਤੁਸੀਂ?
ਚੱਲ ਕੋਈ ਨਹੀਂ ਚਾਚੀ ਜੀ,
ਨੀ ਭੈਣਾ ਚੱਲ, ਤੇਰਾ ਤਾਂ ਪਿਓ ਵੀ ਘਰੋਂ ਚੱਲ ਗਿਆ ਵਾ।
ਹਾਏ ਹਾਏ, ਕਾਹਦਾ ਪਤਾ ਲੈਣ ਆਈ ਸੀਗੀ? ਫੜ ਕੇ ਮੇਰੀ ਬਾਂਹ ਹੀ ਹਿਲਾ ਦੇਣ ਲੱਗੀ ਸੀਗੀ। ਮਸਾਂ ਮੈਂ ਔਂਤਰੀ ਪੀੜ ਜਿਹੜੀ ਬਰਦਾਸ਼ਤ ਕਰਨੀ ਅੱਗੇ। ਔਂਤਰਾ ਹਰੇ ਹਿਲਾ ਹੀ ਦਿੱਤੀ ਆ, ਫੇਰ ਪੀੜ ਛਿੜਤੀ ਮਾੜੀ ਮਾੜੀ। ਕਿੰਨੀਆਂ ਮੈਨੂੰ ਗੱਲਾਂ ਕਰਕੇ ਗਈ ਆ, ਕਿੰਨੀਆਂ ਮੈਨੂੰ ਮਿਹਣੇ ਮਾਰ ਗਈ ਵਿੱਚੇ ਵਿੱਚ। ਇਹੋ ਜਿਹੀ ਖਬਰ ਖਣੋ ਕਿ ਥੁੜਿਆ ਸੀ। ਇਸੇ ਕਰਕੇ ਮੇਰੇ ਗਲ ਪੈਣ ਡਈ ਵੀ ਨਾ ਦੱਸ ਆਪਣੀ ਭਰਜਾਈ ਨੂੰ, ਨਾ ਦੱਸ। ਜਾਣ ਲੱਗੀ ਮੈਨੂੰ ਟੁੰਡੀ ਵੀ ਕਹਿ ਗਈ ਆ। ਹੱਦ ਹੋ ਗਈ ਇਹਦੇ ਵਾਲੀ, ਬੰਦਾ ਚੱਜ ਨਾਲ ਕੂਹੀ ਪਵੇ।
ਨਵ।
ਹਾਂਜੀ।
ਇੰਨਾ ਕੁ ਕੰਮ ਕਰ ਲੈ, ਪਹਿਲੀ ਗੱਲ ਤਾਂ ਰਹਿਣ ਦੇਣਾ ਹੁੰਦਾ, ਏਦਾਂ ਸ਼ਾਮਾਂ ਪੈਣ ਡਈਆਂ।
ਮੈਂ ਚੱਲ ਮੰਮੀ ਉਹਨਾਂ ਨੇ ਕਟਾਈ ਕੀਤੀ ਤੇ ਬੂਟਿਆਂ ਦੀ, ਤੇ ਚਲਾ ਮੈਂ ਚੁੱਕ ਹੀ ਦੇਣੀ ਆ। ਜੇ ਨੇਰੀ ਨੂਰੀ ਆ ਗਈ ਨਾ ਰਾਤ, ਹਵਾ ਹੁਵਾ, ਤੇ ਸਾਰੇ ਵਿਹੜੇ 'ਚ ਹੀ ਖਿੱਲਰ ਜਾਣਾ ਵਾ।
ਚੱਲ ਇੰਨਾ ਕੁ
ਇੰਨਾ ਕੁ ਇਕੱਠਾ ਕਰ ਲੈਣੀ ਆ।
ਇੰਨਾ ਕੁ ਕਰਕੇ ਤੇ ਤੇਰੀ ਚਾਚੀ ਨੂੰ ਕਹਿ ਆਈ ਆ, ਭਾਬੀ ਤੇਰੀ, ਵੀ ਉਹ ਠੀਕ ਨਹੀਂ ਗੀ ਨਾ, ਸੱਟ ਲੱਗੀ ਏ। ਤੇ ਕੋਈ ਗੱਲ ਨਹੀਂ, ਇਹ ਨਵ ਆ ਜੂਗੀ ਤੇ ਹੁਣ ਚੱਲ ਜੀਂ। ਮੈਂ ਤਾਂ ਰੁਖੀ ਰੁਖੀ ਦੋ ਤਿੰਨ ਵਾਰੀ ਕਿਹਾ ਸੀ ਵੀ ਇਹ ਹਟ ਜੇਗੀ, ਹਟ ਜੇਗੀ, ਇਹ ਹਟੀ ਨਹੀਂ। ਤੇ ਹੁਣ ਚੱਲ ਜੀਂ, ਇਹਦੀ ਰੋਟੀ ਪਾਣੀ ਬਣਾਵੀਂ, ਨਾਲੇ ਤੇ ਰਾਤ ਉੱਥੇ ਸੌਂ ਜੀਂ, ਨਾਲੇ ਰੋਟੀ ਪਾਣੀ ਬਣਾਈਂ, ਤੇ ਨਾਲੇ ਜੇ ਕੋਈ ਸਵੇਰੇ ਉੱਠ ਕੇ ਸੁਵਖਤੇ ਸੁਵਖਤੇ ਕੰਮ ਕਰ ਆਈਂ ਕਾਲਜ ਦੇ ਜਾਣ ਤੋਂ ਪਹਿਲਾਂ ਪਹਿਲਾਂ।
ਕੋਈ ਗੱਲ ਨਹੀਂ ਮੰਮੀ, ਚੱਲ ਜਾਂਗੀ। ਸ਼ੁਕਰ ਆ ਕਿਤੇ ਤੁਸੀਂ ਵੀ ਕਿਹਾ ਵਾ।
ਪਤਾ ਨਹੀਂ ਵੀ ਸਿੱਧਾ ਕਵਾਉਣੀ ਆ ਤੇ ਟੱਬਰ ਪੁੱਠਾ ਕਿਉਂ ਕੂੰਦਾ ਵਾ?
ਲੈ ਮੰਮੀ ਦੱਸ, ਮੈਂ ਉਦਾਂ ਹੀ ਕਿਹਾ ਵੀ ਸ਼ੁਕਰ ਤੁਹਾਨੂੰ ਵੀ ਕਿਤੇ ਉਹਨਾਂ ਦੀ ਫਿਕਰ ਹੋਈ। ਚੱਲ ਪਰਾਂ ਹੋਵੋ।
ਕੁਛ ਨਹੀਂ।
ਆ ਇਕੱਠਾ ਕਰਦਾਂ। ਜੇ ਮੈਂ ਨਾ ਨਾ ਕਰਦੀ, ਫੇਰ ਤੁਸੀਂ ਰੌਲਾ ਪਾਉਣਾ ਸੀ ਵੀ ਵੇਖ ਲੈ ਖਲਾਰਾ ਉਦਾਂ ਹੀ ਪਿਆ ਰਹਿਣ ਤਾ ਵਾ।